ਇਲੈਕਸ਼ਨਾਂ ਦੇ ਮੱਦੇਨਜ਼ਰ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ BJP ਦਾ ਜਿਹੜਾ ਵਿਰੋਧ ਪੂਰੇ ਭਾਰਤ ਦੇ ਵਿੱਚ ਚੱਲ ਰਿਹਾ ਹੈ, ਸਾਰੇ ਪਿੰਡ ਜਲਾਲਾਬਾਦ ਗੁਰੂ ਸਾਹਿਬ ਬਲਾਕ ਦੇ ਜਾ ਕੇ BJP ਦੇ ਖਿਲਾਫ ਪ੍ਰਚਾਰ ਕਰਾਂਗੇ, ਕਿਉਂਕਿ BJP ਸਾਡੇ ਕਿਸਾਨਾਂ ਦੀ ਕਾਤਲ ਹੈ। ਦਿੱਲੀ ਜਾਂਦੇ ਹੋਏ ਸਾਡੇ ਕਿਸਾਨਾਂ ਤੇ ਇਹਨੇ ਗੋਲੀਆਂ ਚਲਾਈਆਂ ਨੇ, ਸਾਡੀਆਂ ਗੱਡੀਆਂ ਨੇ ਉੱਤੇ ਸਪੀਕਰ ਫਿੱਟ ਹੋਏ ਹੋਏ ਨੇ, ਸਾਰੇ ਭਰਾ ਵੀ ਨਾਲ ਚੱਲਣਗੇ ਤੇ ਸਾਂਝੀ ਥਾਂ ਤੇ ਅਸੀਂ ਆ ਕੇ ਆਪਣੀ ਗੱਲ ਜ਼ਰੂਰ ਰੱਖਾਂਗੇ।
ਭਾਜਪਾ ਨੇ ਸਾਡੇ ਨਾਲ ਚੰਗੀ ਨਹੀਂ ਕੀਤੀ। ਸਾਡੇ ਉੱਥੇ 750 ਦੇ ਕਰੀਬ ਜਿਹੜਾ ਕਿਸਾਨ ਸ਼ਹੀਦ ਕੀਤਾ ਗਿਆ ਲਖਮੀਰਪੁਰ ਖੀਰੀ ਦੇ ਵਿੱਚ, ਉੱਥੇ ਜਿਹੜੇ ਆਮ ਕਿਸਾਨਾਂ ਦੇ ਉੱਤੇ ਇਹਨਾਂ ਨੇ ਗੱਡੀਆਂ ਚੜਾ ਦਿੱਤੀਆਂ ਨੇ। ਤੇ ਅਸੀਂ ਤੇ ਇਹ ਲੋਕਾਂ ਨੂੰ ਅਪੀਲ ਕਰਾਂਗੇ, ਤੁਸੀਂ ਸੋਚ ਸਮਝ ਕੇ, ਤੁਹਾਨੂੰ 5 ਸਾਲਾਂ ਬਾਅਦ ਵੋਟ ਦਾ ਹੱਕ ਮਿਲਦਾ ਹੈ ਤੇ ਸੋਚ ਸਮਝ ਕੇ ਮੇਰਾ ਵੀ ਵੋਟ ਦਾ ਇਸਤੇਮਾਲ ਕਰੋ, ਨਾ ਕਿ ਇੱਕ ਵਾਰੀ ਤੁਹਾਡੀ ਗਲਤ ਬਟਨ ਨੱਪਿਆ ਗਿਆ ਤੇ 5 ਸਾਲ ਤੁਹਾਡੇ ਫਿਰ ਮਿੱਟੀ ਹੋ ਜਾਣੇ ਜੀ। ਅੱਗੇ ਅੱਗੇ ਬੜਾ ਪਛਤਾ ਲਿਆ, 10 ਸਾਲ ਹੋ ਗਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਇਲੈਕਸ਼ਨਾਂ ਦੇ ਮੱਦੇਨਜ਼ਰ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ BJP ਦਾ ਜਿਹੜਾ ਵਿਰੋਧ ਪੂਰੇ ਭਾਰਤ ਦੇ ਵਿੱਚ ਚੱਲ ਰਿਹਾ ਹੈ, ਉਸੇ ਦੇ ਤਹਿਤ ਪੰਜਾਬ ਕਿਸਾਨ ਸਭਾ ਵੱਲੋਂ ਅੱਜ ਇੱਕ ਮੀਟਿੰਗ ਬੁਲਾਈ ਗਈ ਹੈ। ਪੰਜਾਬ ਬਾਡੀ ਦੀ ਮੀਟਿੰਗ ਸੀ ਔਰ ਇਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਸਾਰੇ ਦੀ ਸਹਿਮਤੀ ਦੇ ਨਾਲ, ਭਰਾਵਾਂ ਦੀ ਨਾਲ, ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਮੁਤਾਬਕ ਪਿੰਡ-ਪਿੰਡ ਜਾ ਕੇ ਅਸੀਂ ਆਪਣੀ ਜਥੇਬੰਦੀ ਵੱਲੋਂ ਸਾਰੇ ਪਿੰਡ ਜਲਾਲਾਬਾਦ ਗੁਰੂ ਸਾਹਿਬ ਬਲਾਕ ਦੇ ਜਾ ਕੇ BJP ਦੇ ਖਿਲਾਫ ਪ੍ਰਚਾਰ ਕਰਾਂਗੇ, ਕਿਉਂਕਿ BJP ਸਾਡੇ ਕਿਸਾਨਾਂ ਦੀ ਕਾਤਲ ਹੈ। ਦਿੱਲੀ ਜਾਂਦੇ ਹੋਏ ਸਾਡੇ ਕਿਸਾਨਾਂ ਤੇ ਇਹਨੇ ਗੋਲੀਆਂ ਚਲਾਈਆਂ ਨੇ ਔਰ 750 ਦੇ ਕਰੀਬ ਸਾਡੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਸ਼ਹੀਦ ਕੀਤਾ ਹੈ। ਔਰ ਅਸੀਂ ਵੀ ਦੱਸਾਂਗੇ ਪਿੰਡ-ਪਿੰਡ ਜਾ ਕੇ ਬੋਲ ਕੇ ਮਾਈਕ ਦੇ ਵਿੱਚ ਵੀ ਇਹਨਾਂ ਨੂੰ ਵੋਟਾਂ ਨਾ ਪਾਈਆਂ ਜਾਣ, ਇਹ ਕਿਸਾਨਾਂ ਦੇ ਕਾਤਲ ਨੇ ਔਰ ਇਹਨਾਂ ਸਾਨੂੰ ਬਣਦੇ ਹੱਕ ਨਹੀਂ ਦਿੱਤੇ। ਔਰ ਉਸੇ ਸਬੰਧ ਦੇ ਵਿੱਚ ਇਹ ਕੱਲ੍ਹ ਤੋਂ ਮੁਹਿੰਮ ਸ਼ੁਰੂ ਹੋ ਜਾਏਗੀ। ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, ਫੇਸਬੁੱਕ ਤੇ ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਦੂਸਰੀ ਬੇਨਤੀ ਇਹ ਕਿ ਕੋਈ ਪ੍ਰੋਗਰਾਮ ਰੱਖਣਾ ਚਾਹੁੰਦਾ ਹੋਵੇ, ਪ੍ਰੋਗਰਾਮ ਪਿੰਡ ਕਿਸੇ ਦੇ ਵਿੱਚ, ਸਾਡੀਆਂ ਗੱਡੀਆਂ ਨੇ ਉੱਤੇ ਸਪੀਕਰ ਫਿੱਟ ਹੋਏ ਹੋਏ ਨੇ, ਸਾਰੇ ਭਰਾ ਵੀ ਨਾਲ ਚੱਲਣਗੇ ਕਿ ਸਾਂਝੀ ਥਾਂ ਤੇ ਤਾਂ ਅਸੀਂ ਆ ਕੇ ਆਪਣੀ ਗੱਲ ਜ਼ਰੂਰ ਰੱਖਾਂਗੇ ਔਰ BJP ਨੇ ਕੀ ਸਾਡੇ ਨਾਲ ਕੀਤਾ ਹੈ ਉਹ ਗੱਲ ਰੱਖਾਂਗੇ ਔਰ ਲੋਕਾਂ ਨੂੰ ਅਪੀਲ ਵੀ ਕਰਾਂਗੇ ਵੀ ਇਸ ਪਾਰਟੀ ਨੂੰ ਵੋਟਾਂ ਬਿਲਕੁਲ ਨਾ ਪਾਇਓ। ਨਾਲ ਨਾਲ ਜਿਹੜਾ ਦੂਜੇ ਪਾਰਟੀਆਂ ਨੇ ਉਹਨਾਂ ਨੂੰ ਵੀ ਸਵਾਲ ਜਵਾਬ ਕਰਾਂਗੇ ਕਿ ਉਹਨਾਂ ਨੇ ਕੀ ਪੰਜਾਬ ਵਾਸਤੇ ਕੀਤਾ ਹੈ ਔਰ ਕੀ ਉਹਨਾਂ ਪੰਜਾਬ ਨਾਲ ਧੋਖਾ ਕੀਤਾ ਹੈ, ਉਹ ਵੀ ਗੱਲ ਰੱਖਾਂਗੇ, BJP ਦੇ ਖਿਲਾਫ ਵੀ ਗੱਲ ਰੱਖਾਂਗੇ। ਔਰ ਵੀਰਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮੋਰਚਾ ਸੰਯੁਕਤ ਮੋਰਚੇ ਦੀ ਕਾਲ ਮੁਤਾਬਕ ਪੰਜਾਬ ਕਿਸਾਨ ਸਭਾ ਵੱਲੋਂ ਭਾਜਪਾ ਦਾ ਜਿਹੜਾ ਪਿੰਡ ਪਿੰਡ ਜਾ ਕੇ ਵਿਰੋਧ ਕੀਤਾ ਜਾਏਗਾ, ਇਹ ਮੁਹਿੰਮ ਜਿਹੜੀ ਅਸੀਂ ਕੱਲ੍ਹ ਤੋਂ ਸ਼ੁਰੂ ਕਰਾਂਗੇ। ਭਾਜਪਾ ਨੇ ਸਾਡੇ ਨਾਲ ਚੰਗੀ ਨਹੀਂ ਕੀਤੀ। ਸਾਡੇ ਉੱਥੇ 750 ਦੇ ਕਰੀਬ ਜਿਹੜਾ ਕਿਸਾਨ ਸ਼ਹੀਦ ਕੀਤਾ ਗਿਆ ਲਖਮੀਰਪੁਰ ਖੀਰੀ ਦੇ ਵਿੱਚ, ਉੱਥੇ ਜਿਹੜੇ ਆਮ ਕਿਸਾਨਾਂ ਦੇ ਉੱਤੇ ਇਹਨਾਂ ਨੇ ਗੱਡੀਆਂ ਚੜ੍ਹਾ ਦਿੱਤੀਆਂ ਨੇ। ਬਹੁਤ ਇਹਨਾਂ ਨੇ ਜਿਹੜੀ ਹਿਤੈਸ਼ੀ ਪਾਰਟੀ ਹੈਗੀ ਹੈ ਜੀ, ਕਿਸਾਨਾਂ ਦੀ ਕਾਤਲ ਪਾਰਟੀ ਹੈ ਜੀ। ਅਸੀਂ ਪਿੰਡ ਪਿੰਡ ਜਾ ਕੇ ਦੱਸਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਆਪਾਂ ਇਸ ਪਾਰਟੀ ਨੂੰ ਵੋਟਾਂ ਨਹੀਂ ਪਾਉਣੀਆਂ, ਇਹਨਾਂ ਨੂੰ ਨਹੀਂ ਨਿਆਣਾ। ਆਉਣ ਵਾਲੇ ਸਮੇਂ 'ਚ ਜੇ ਮੋਦੀ ਸਰਕਾਰ ਆ ਗਈ ਤੇ ਇਹਨਾਂ ਨੇ ਸੰਵਿਧਾਨ ਹੀ ਬਦਲ ਦੇਣਾ, ਕਹਾਣੀ ਖਤਮ ਕਰ ਦੇਣੀ ਜੀ। ਤੇ ਅਸੀਂ ਤਾਂ ਇਹ ਲੋਕਾਂ ਨੂੰ ਅਪੀਲ ਕਰਾਂਗੇ, ਤੁਸੀਂ ਸੋਚ ਸਮਝ ਕੇ, ਤੁਹਾਨੂੰ 5 ਸਾਲਾਂ ਬਾਅਦ ਵੋਟ ਦਾ ਹੱਕ ਮਿਲਦਾ ਹੈ ਤੇ ਸੋਚ ਸਮਝ ਕੇ ਮੇਰਾ ਵੀਰ ਵੋਟ ਦਾ ਇਸਤੇਮਾਲ ਕਰੋ, ਨਾ ਕਿ ਇੱਕ ਵਾਰੀ ਤੁਹਾਡੀ ਗਲਤ ਬਟਨ ਨੱਪਿਆ ਗਿਆ ਤੇ 5 ਸਾਲ ਤੁਹਾਡੇ ਫਿਰ ਮਿੱਟੀ ਹੋ ਜਾਣੇ ਜੀ। ਅੱਗੇ ਅੱਗੇ ਬੜਾ ਪਛਤਾ ਲਿਆ, 10 ਸਾਲ ਹੋ ਗਏ ਨੇ, ਸਾਰੇ ਦਾ ਸਾਰਾ ਸਿਸਟਮ ਫੇਲ ਹੋ ਚੱਲਿਆ। ਅਸੀਂ ਤਾਂ ਕਿਸਾਨ ਵੀਰ ਆ ਕੇ ਸਾਰੇ ਪੰਚਾਇਤਾਂ ਕੇ ਸਾਰੇ ਪਿੰਡਾਂ ਕੇ ਜਾ ਕੇ ਘਰ ਘਰ ਬੇਨਤੀ ਕਰਾਂਗੇ ਕਿ ਤੁਸੀਂ ਸੋਚ ਸਮਝ ਕੇ ਵੋਟਾਂ ਪਾਓ ਤੇ ਇਸ ਪਾਰਟੀ ਨੂੰ ਜਿਵੇਂ ਮਰਜ਼ੀ ਭਜਾਓ, ਕੋਈ ਚੰਗਾ ਬੰਦਾ ਲਿਆਓ। ਤੇ ਹਰੇਕ ਬੰਦੇ ਨਾਲ ਜਿਹੜਾ ਵੀ ਪਿੰਡ 'ਚ ਤੁਹਾਡੇ ਕੋਲ ਆਉਂਦਾ ਜੀ, ਭਾਵੇਂ ਕੋਈ ਅਕਾਲੀ ਸੇ ਆਉਂਦਾ, ਭਾਵੇਂ ਕਾਂਗਰਸ ਵਾਲਾ ਆਉਂਦਾ, ਕੋਈ ਆਮ ਪਾਰਟੀ ਵਾਲਾ, ਤੁਸੀਂ ਉਹਨਾਂ ਨੂੰ ਸਵਾਲ ਕਰੋ ਤੇ ਮੁੱਦਿਆਂ ਤੇ ਗੱਲ ਕਰੋ। ਨਿਰਾ ਆਪਾਂ ਨਾਲੀਆਂ ਗਲੀਆਂ ਤੱਕ ਨਾ ਰਹਿ ਜਾਈਏ ਤੇ ਦਾਲ ਆਟੇ ਦੀ ਸਕੀਮ ਤੱਕ ਮੇਰਾ ਵੀਰ ਨਾ ਰਹਿ ਜਾਈਏ।
ਅੰਮ੍ਰਿਤਸਰ।
ਕੋਈ ਨਾ ਕੋਈ ਚੰਗੇ ਹਸਪੀਟਲ ਮੰਗੋ, ਚੰਗੇ ਪ੍ਰੋਜੈਕਟ ਮੰਗੋ, ਕੋਈ ਨਾ ਕੋਈ ਚੰਗੀਆਂ ਇੰਡਸਟਰੀਆਂ ਵਗੈਰਾ ਮੰਗੋ ਜਿਹਨਾਂ ਨਾਲ ਆਪਾਂ ਨੂੰ ਰੋਜ਼ਗਾਰ ਮਿਲ ਸਕੇ। ਤੇ ਆਪਣੀਆਂ ਲੜਾਈਆਂ ਨਿੱਕੀਆਂ ਮੋਟੀਆਂ ਛੱਡ ਕੇ ਨਾ ਤੇ ਆਪਾਂ ਜਿਹੜੇ ਹੁਣ ਮੌਕਾ ਮਿਲਿਆ ਇਹਨੂੰ ਚੰਗੀ ਤਰ੍ਹਾਂ ਬਹੁਤ ਵਧੀਆ ਤਰੀਕੇ ਨਾਲ ਆਪਾਂ ਸਿਸਟਮ ਕਰੀਏ, ਨਹੀਂ ਤਾਂ 5 ਸਾਲ ਅੱਗੇ ਲੱਭ 10 ਸਾਲ ਗਵਾਏ ਨੇ ਤੇ 5 ਸਾਲ ਹੋਰ ਮਿੱਟੀ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।